ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇਹ ਸ਼ਸਤਰ ਦਿਖਾਉਣ ਜਾ ਰਹੇ ਹਾਂ, ਜੋ ਕਿ ਇਸ ਦੇ ਵਿੱਚ ਇਹ ਵਾਲਾ ਪਿਓਰ ਪਿੱਤਲ ਦਾ ਮਿਆਨ ਤੇ ਪਿਓਰ ਪਿੱਤਲ ਦਾ ਮੁੱਠਾ ਕਢਾਈ ਵਾਲਾ। ਇਸ ਤੋਂ ਇਲਾਵਾ ਆਪਣੇ ਕੋਲੇ ਆਇਆ ਜੀ ਇਹ ਵਾਲਾ ਦੇਖੋ ਤੇਗਾ, ਇਹ ਪਿਓਰ ਟਾਹਲੀ ਦਾ ਮਿਆਨ ਔਰ ਪਿੱਤਲ ਦੀ ਕਢਾਈ ਵਿੱਚ ਕੀਤੀ ਗਈ ਹੈ ਜੀ। ਤੇ ਇਸ ਤੋਂ ਇਲਾਵਾ ਇਹਦੇ ਸੰਬ, ਠੋਕਰ ਤੇ ਮੋਹਰਾ ਵਗੈਰਾ ਸਾਰਾ ਕਢਾਈ ਵਾਲਾ ਲਾਇਆ ਗਿਆ ਜੀ ਤੇ ਪਿੱਤਲ ਦਾ ਮੁੱਠਾ ਹੈ ਜੀ, ਜਿਹਦੇ ਵਿੱਚ ਕਢਾਈ ਕੀਤੀ ਗਈ ਹੈ। ਇਸ ਦੇ ਵਿੱਚ ਤੁਹਾਨੂੰ ਸ਼ੇਰ ਮੁੱਠੇ ਦੇ ਵਿੱਚ ਵੀ ਮਿਲ ਜੂਗਾ ਜੀ, ਜੋ ਕਿ ਆਹ ਦੇਖੋ ਇਸ ਤਰ੍ਹਾਂ ਇਹਨਾਂ ਦੇ ਵੀ ਠੋਕਰ ਮੋਹਰੇ ਸਾਰੇ ਜਾਲੀਦਾਰ ਲੱਗੇ ਹੋਏ ਨੇ, ਕਢਾਈ ਹੋਈ ਹੈ, ਪਿੱਤਲ ਹੈ ਜੀ ਤੇ ਟਾਹਲੀ ਦਾ ਮਿਆਨ ਹੈ ਜੀ ਤੇ ਆਹ ਸ਼ੇਰ ਮੁੱਠਾ ਹੈ ਜੀ ਪਿੱਤਲ। ਇਸ ਤੋਂ ਇਲਾਵਾ ਜੀ ਇੱਕ ਆਪਣੇ ਕੋਲੇ ਖੰਡਾ ਆਇਆ ਜੀ, ਜੋ ਕਿ ਇਹਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਲਿਖਿਆ ਹੋਇਆ ਹੈ ਔਰ ਇਹ ਸਾਰਾ ਪਿਓਰ ਪਿੱਤਲ ਦਾ ਹੈ ਜੀ। ਤੇ ਇਹਦਾ ਜਿਹੜਾ ਹੈਂਡਲ ਹੈ, ਮੁੱਠਾ ਹੈ, ਉਹ ਵੀ ਪਿਓਰ ਪਿੱਤਲ ਹੈ ਜੀ ਤੇ ਮੁੱਠੇ ਦੇ ਉੱਪਰ ਵੀ ਕਢਾਈ ਕੀਤੀ ਗਈ ਹੈ। ਤੇ ਇਹ ਵਾਲਾ ਖੰਡਾ ਹੈ ਜੀ, ਇਹ ਖੰਡਾ ਵੀ ਤੁਸੀਂ ਆਪਣੇ ਕੋਲੇ ਆਇਆ ਹੋਇਆ ਜੀ। ਇਸ ਤੋਂ ਇਲਾਵਾ ਆ ਤੁਹਾਨੂੰ ਸਕਰੀਨ ਦੇ ਵਿੱਚ, ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਜੀ ਅਸੀਂ ਸਾਰੇ ਸ਼ਸਤਰ, ਜਿਵੇਂ ਕੋਈ ਆਪਣਾ ਵਿਆਹ ਸ਼ਾਦੀ ਵਾਸਤੇ ਜੇ ਕਿਸੇ ਨੂੰ ਕੋਈ ਚਾਹੀਦੇ ਹੈ ਜੀ, ਇਹ ਸ਼ਸਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।